ਬਹੁਤ ਹੀ ਸਤਿਕਾਰਯੋਗ ਪੰਜਾਬ ਵਾਸੀਓ, ਦੇਸ਼ ਵਾਸੀਓ, ਮੈਂ ਇੱਕ ਬਹੁਤ ਗੰਭੀਰ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ ਆ। ਗੱਲ ਕਰਨ ਤੋਂ ਪਹਿਲਾਂ ਤੁਸੀਂ ਇਸ ਕੁੱਤੇ ਬੰਦੇ ਦੀ ਵੀਡੀਓ ਜ਼ਰੂਰ ਸੁਣਿਓ ਤੇ ਦੇਖਿਓ। ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਇਸ ਦੀ ਕਰਤੂਤ ਬਾਰੇ ਚਾਨਣਾ ਪਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 31 ਮਾਰਚ, ਜਿਸ ਦਿਨ ਇਹ ਰਾਖਸ਼ਸ ਡਾਕਟਰ ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ਸ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਹੇਠ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਦਿੱਤਾ। 1984 ਤੋਂ ਜਾਰੀ ਹੈ ਔਰ ਇਹ ਰਾਖਸ਼ਸ ਅੰਬੇਦਕਰ ਵੀ ਜ਼ਿੰਮੇਵਾਰ ਹੈ ਸਿੱਖ ਨਸਲਕੁਸ਼ੀ ਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਸੰਗਤ ਤੇ ਦਲਿਤ ਵਰਗ, ਇਸ ਰਾਖਸ਼ਸ ਅੰਬੇਦਕਰ ਦੇ ਬੁੱਤ ਪੂਰੇ ਪੰਜਾਬ ਚੋਂ 14 ਅਪ੍ਰੈਲ ਨੂੰ ਲਾਹ ਦਿਓ ਤੇ ਜੇ ਤੁਸੀਂ ਲਗਾਣੇ ਐ ਤੇ ਭਗਤ ਰਵਿਦਾਸ ਦੇ ਲਗਾਓ।
ਸਤਿਕਾਰਯੋਗ ਸਾਥੀਓ, ਤੁਸੀਂ ਆ ਵੀਡੀਓ ਦੇਖੀ ਆ, ਜਿਹੜੀ ਕਿ ਗੁਰਪਤਵੰਤ ਸਿੰਘ ਪੰਨੂ ਦੁਆਰਾ ਬੋਲੀ ਗਈ ਆ ਤੇ ਉਹਨੇ ਆਪਣੇ ਲਫ਼ਜ਼ਾਂ 'ਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਭਾਰਤ ਰਤਨ ਨੂੰ ਇੱਕ ਰਾਖਸ਼ ਦੱਸਿਆ। ਮੈਂ ਇਸ ਇਨਸਾਨ ਨੂੰ ਦੱਸਣਾ ਚਾਹੁੰਦਾ ਵੀ ਇਹ ਰਾਖਸ਼ ਨਹੀਂ, ਇਹ ਦਲਿਤ ਸਮਾਜ ਦਾ, ਖਾਸ ਕਰਕੇ ਭਾਰਤ ਵਾਸੀਆਂ ਦਾ ਰਹਿਨੁਮਾ ਵਾ। ਜਿਸ ਇਨਸਾਨ ਨੇ ਕਲਾਸ ਤੋਂ ਬਾਹਰ ਬਹਿ ਕੇ ਆਪਣੀ ਪੜ੍ਹਾਈ ਸ਼ੁਰੂ ਕੀਤੀ, ਦੇਸ਼ ਅੰਦਰ ਪੱਖਪਾਤ, ਊਚ ਨੀਚ, ਜਾਤ ਪਾਤ ਦਾ ਜਿਹੜਾ ਵੱਡੇ ਪੱਧਰ ਤੇ ਵਖਰੇਵਾਂ ਸੀ, ਉਸ ਨੂੰ ਦੂਰ ਕਰਕੇ, ਉਸ ਹਨੇਰੇ ਨੂੰ ਦੂਰ ਕਰਕੇ ਭਾਰਤ ਅੰਦਰ ਨਹੀਂ, ਪੂਰੇ ਵਿਸ਼ਵ ਅੰਦਰ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਨੇ ਜੇ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਭਾਰਤ ਰਤਨ ਨੇ। ਜਿਨ੍ਹਾਂ ਨੂੰ ਇਹਨਾਂ ਨੇ ਰਾਖਸ਼ ਕਿਹਾ, ਉਹ ਰਾਖਸ਼ ਤੁਸੀਂ ਲੋਕ ਹੋ ਜਿਹੜੇ ਸਮਾਜ ਵਿੱਚ ਜ਼ਹਿਰ ਫੈਲਾਉਂਦੇ ਹੋ, ਨਫ਼ਰਤ ਫੈਲਾਉਂਦੇ ਹੋ, ਦੇਸ਼ ਨੂੰ ਤੋੜਨ ਦਾ ਯਤਨ ਕਰਦੇ ਹੋ। ਇਹ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਸੀ ਵੀ ਭਾਰਤ ਵਿੱਚ ਸਿੱਖ ਰਾਜ ਆਵੇ ਜਾਂ ਭਾਰਤ ਦੇ ਵਿੱਚ ਸਾਰੇ ਦੇਸ਼ ਲੋਕ ਸਿੱਖ ਬਣਨ, ਕਿਉਂਕਿ ਸਿੱਖ ਕੌਮ ਨੂੰ ਤੇ ਸਿੱਖ ਧਰਮ ਨੂੰ ਪਸੰਦ ਕਰਦੇ ਸੀ। ਉਹ ਜਦੋਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਿੱਖ ਬਣਨ ਆਏ ਤਾਂ ਉੱਥੋਂ ਕਿਹਨਾਂ ਨੇ ਮੋੜਿਆ ਉਹਨਾਂ ਨੂੰ? ਇਹ ਜਵਾਬ ਦਿਓ ਤੁਸੀਂ। ਤੇ ਦੂਸਰਾ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਰਾਖਸ਼ ਆ, ਇਹ ਰਾਖਸ਼ ਨਹੀਂ, ਇਹ ਸਾਡੇ ਲੋਕਾਂ ਦਾ ਰਹਿਬਰ ਆ, ਗੁਰੂ ਆ, ਪੀਰ ਆ, ਮਸੀਹਾ ਵਾ, ਜਿਹਨੇ ਸਾਨੂੰ ਮੌਲਿਕ ਅਧਿਕਾਰ ਲੈ ਕੇ ਦਿੱਤੇ, ਜਿਨ੍ਹਾਂ ਨੂੰ ਕਦੇ ਮੰਜੇ ਦੇ ਉੱਪਰ ਨਹੀਂ ਸੀ ਬੈਠਣ ਦਿੱਤਾ ਜਾਂਦਾ, ਬਰਾਬਰ ਦਾ ਹੱਕ ਨਹੀਂ ਸੀ, ਸਮਾਨਤਾ ਦਾ ਹੱਕ ਨਹੀਂ ਸੀ, ਸੁਤੰਤਰਤਾ ਦਾ ਹੱਕ ਨਹੀਂ ਸੀ, ਉਹ ਹੱਕ ਸਾਨੂੰ ਲੈ ਕੇ ਦਿੱਤੇ, ਜਿਸ ਦੀ ਬਦੌਲਤ ਅੱਜ ਸਾਡੇ ਲੋਕ ਦੇਸ਼ ਅੰਦਰ ਪ੍ਰਾਈਮ ਮਿਨਿਸਟਰ ਬਣ ਸਕਦੇ ਨੇ, ਪ੍ਰੈਜ਼ੀਡੈਂਟ ਆਫ ਇੰਡੀਆ ਬਣ ਸਕਦੇ ਨੇ, ਮੁੱਖ ਮੰਤਰੀ ਬਣ ਸਕਦੇ, ਐਮਐਲਏ, ਐਮਪੀ ਬਣ ਸਕਦੇ ਨੇ। ਇਹ ਉਹ ਦੇਵਤਾ ਇਨਸਾਨ ਨੇ ਜਿਨ੍ਹਾਂ ਨੇ ਪੈਰ ਦੀ ਜੁੱਤੀ ਕਹੀ ਜਾਣ ਵਾਲੀ ਔਰਤ ਨੂੰ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ, ਜਿਹੜੀ ਦੇਸ਼ ਦੀ ਰਾਸ਼ਟਰਪਤੀ ਬਣੀ, ਦੇਸ਼ ਦੀ ਪ੍ਰਧਾਨ ਮੰਤਰੀ ਬਣੀ, ਸਾਡੇ ਦੇਸ਼ ਅੰਦਰ ਮੁੱਖ ਮੰਤਰੀ ਬਣ ਰਹੀਆਂ ਨੇ ਔਰਤਾਂ। ਇਹ ਉਹ ਰਹਿਬਰ ਆ ਸਾਡਾ ਜਿਹੜਾ ਆਈਏਐਸ ਬਣਦੇ ਨੇ ਕੁੜੀਆਂ, ਆਈਪੀਐਸ ਬਣਦੀਆਂ ਨੇ ਤੇ ਦੇਸ਼ ਨੂੰ ਜੋੜਨ ਦਾ ਕੰਮ ਕੀਤਾ ਇਹ ਲੋਕਾਂ ਨੇ। ਤੇ ਇਹ ਤੁਸੀਂ ਲੋਕ ਹੋ ਜਿਹੜੇ ਇਹਨਾਂ ਨੇ ਤੋੜਨ ਦਾ ਯਤਨ ਕਰ ਰਹੇ ਹੋ। ਅੱਜ ਤੁਸੀਂ ਦਲਿਤ ਸਿੱਖ ਵਿੱਚ ਵਖਰੇਵਾਂ ਪਾਉਣਾ ਚਾਹੁੰਦੇ ਹੋ। ਇਹ ਸੁਚੇਤ ਰਹੋ ਮੇਰੇ ਦੇਸ਼ ਦੇ ਲੋਕ, ਕਿਉਂਕਿ ਇਹ ਲੋਕ ਏਜੰਸੀਆਂ ਦੇ ਪੈਦਾ ਕੀਤੇ ਹੋਏ ਨੇ। ਇਹ ਏਜੰਸੀਆਂ ਦੇ ਇਸ਼ਾਰੇ ਤੇ ਟਾਈਮ ਟੂ ਟਾਈਮ ਇਹੋ ਜਿਹਾ ਬਕਵਾਸ ਕਰਦੇ ਨੇ, ਜਿਸ ਨਾਲ ਸਮਾਜ ਵਿੱਚ ਵੀ ਤਰੇੜਾਂ ਪੈਂਦੀਆਂ ਨੇ, ਭਾਈਚਾਰਕ ਸਾਂਝ ਵਿੱਚ ਵੀ ਤਰੇੜਾਂ ਪੈਂਦੀਆਂ ਨੇ। ਸੋ ਤੁਸੀਂ ਤਾਂ ਗੱਲ ਕਰਦੇ ਹੋ ਅੰਬੇਡਕਰ ਸਾਹਿਬ ਦੇ ਬੁੱਤ, ਸਟੈਚੂ ਨੂੰ ਤੋੜਨ ਦੀ, ਤੁਸੀਂ ਝਾਕੋ ਤਾਂ ਸਹੀ, ਦਲਿਤ ਕੌਮ ਤੁਹਾਨੂੰ ਬੰਦ ਕਰ ਦੂਗੀ। ਨਾ ਕੋਈ ਦਲਿਤ ਖਾਲਿਸਤਾਨ ਚਾਹੁੰਦਾ, ਨਾ ਕੋਈ ਪੰਜਾਬੀ ਖਾਲਿਸਤਾਨ ਚਾਹੁੰਦਾ, ਨਾ ਭਾਰਤ ਦਾ ਅੰਗ ਆ ਜਿਹੜਾ ਪੰਜਾਬ, ਉਹਨੂੰ ਕੋਈ ਤੋੜਨਾ ਚਾਹੁੰਦਾ। ਪੰਜਾਬ, ਤੁਸੀਂ ਕਿਹਾ ਵੀ ਅਸੀਂ 14 ਅਪ੍ਰੈਲ ਨੂੰ ਪੂਰੇ ਪੰਜਾਬ ਵਿੱਚ ਸਟੈਚੂ ਤੋੜਾਂਗੇ। ਕਾਂਗਰਸ ਪਾਰਟੀ ਤੇ ਪੰਜਾਬ ਹਮੇਸ਼ਾ 14 ਅਪ੍ਰੈਲ ਦਾ ਦਿਨ ਬਹੁਤ ਵੱਡੇ ਪੱਧਰ ਤੇ ਮਨਾਉਂਦੀ ਹੈ, ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ। ਤੁਹਾਡੇ 'ਚ ਤਾਕਤ ਆ, ਤੁਹਾਡੇ 'ਚ ਜਾਨ ਆ, ਤਾਂ ਤੁਸੀਂ 14 ਅਪ੍ਰੈਲ ਵਾਲੇ ਦਿਨ ਆ ਕੇ ਉਹ ਆਪਣਾ ਰੋਕਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਲੱਗ ਜੂਗਾ ਵੀ ਡਾਕਟਰ ਅੰਬੇਡਕਰ ਸਾਹਿਬ ਨੂੰ ਰੱਬ ਦੀ ਤਰ੍ਹਾਂ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਲੋਕ ਜਿਹੜੇ ਹਿਤੈਸ਼ੀ ਨੇ ਡਾਕਟਰ ਅੰਬੇਡਕਰ ਸਾਹਿਬ ਦੇ, ਪੂਰੀ ਦੁਨੀਆ 'ਚ 14 ਅਪ੍ਰੈਲ ਦਾ ਜਨਮ ਦਿਹਾੜਾ ਮਨਾਉਂਦੇ ਨੇ। ਤੇ ਨਾਲੇ ਪੰਜਾਬ ਅੰਦਰ ਹਿੰਦੂ ਸਿੱਖ ਏਕਤਾ ਬੜੀ ਮਜ਼ਬੂਤ ਆ, ਜਿਸ ਦੇ ਵਿੱਚ ਭਾਈਚਾਰਕ ਸਾਂਝ, ਸਮਾਜਿਕ ਸਾਂਝ ਸਾਡੀ ਕਿਤੇ ਵੀ ਕਦੇ ਦੂਰ ਨਹੀਂ ਹੋਈ, ਨਾ ਕਦੇ ਹੋਵੇਗੀ ਤੁਹਾਡੇ ਵਰਗਿਆਂ ਦੇ ਕਹਿਣ ਤੇ। ਸੋ ਮੇਰੀ ਇਹ ਅਪੀਲ ਆ ਸਾਡੇ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ, ਆਓ ਵੱਧ ਚੜ੍ਹ ਕੇ ਇਹਦਾ ਮੂੰਹ ਤੋੜ ਜਵਾਬ ਦੇ, 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਵੱਡੇ ਪੱਧਰ ਤੇ ਮਨਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।